ਸਿੱਖੀ ਦੀ ਜਿਹੜੀ ਰੂਟਸ ਆ, ਜੜ ਜਿਹਨੂੰ ਕਹਿੰਦੇ ਆ ਅਸੀਂ, ਅਕਾਲ ਪੁਰਖ ਵੱਲੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਹੀ ਪੈਦਾ ਹੋਏ ਨੇ ਤੇ ਆਖਰੀ ਜਿਹੜਾ ਉਹਨਾਂ ਦਾ ਸਮਾਂ ਸੀ, ਉਹ ਇੱਥੋਂ ਹੀ ਉਹਨਾਂ ਨੇ ਪਰਦਾ ਪਾਇਆ, ਇੱਥੋਂ ਹੀ ਅ, ਚੱਲਣਾ ਕੀਤਾ ਅਕਾਲ ਪੁਰਖ ਦੇ ਘਰ ਦੇ ਵਿੱਚ। ਸਾਨੂੰ ਸੇਵਾ ਸੀ ਤੇ ਅਸੀਂ ਲੈ ਕੇ ਆਏ ਉਹਨਾਂ ਨੂੰ ਅ, kartarpur sahib ਵਾਸਤੇ। ਉਹਨਾਂ ਦੇ ਵੀ ਅਸੀਂ ਬਹੁਤ ਵੱਡਾ ਧੰਨਵਾਦ ਕਰਨੇ ਆ ਔਰ ਇੱਦਾਂ ਹੀ ਸਾਡੀ ਉਹ ਮਦਦ ਕਰਦੇ ਰਹਿਣਗੇ।
ਜੀ, ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕੁਮ। Indoz T V 'ਚ ਤੁਹਾਡਾ ਸਵਾਗਤ ਹੈ। ਅ, ਨਾਜ਼ਰੀਨ, ਪੰਜ ਸੌ ਪਚਵੰਜਵਾਂ ਜਨਮ ਦਿਨ ਜਿਹੜਾ ਹੈਗਾ, ਉਹਦੀਆਂ ਖੁਸ਼ੀਆਂ, ਉਹਦੀਆਂ ਸੈਲੀਬ੍ਰੇਸ਼ਨਸ ਜਿਹੜੀਆਂ ਹੈਗੀਆਂ ਨੇ, ਉਹ ਬੜੀਆਂ ਜ਼ੋਰੋ ਸ਼ੋਰ ਦੇ ਨਾਲ ਅ, ਗੁਰਦੁਆਰਾ ਜਨਮ ਸਥਾਨ ਤੇ ਇਸ ਵੇਲੇ ਜਿਹੜਾ ਉਹ ਚੱਲ ਰਹੀਆਂ ਹੈਗੀਆਂ ਨੇ। ਜਿੰਨੀਆਂ ਵੀ ਵਿਦੇਸ਼ ਤੋਂ ਸੰਗਤਾਂ ਆ ਰਹੀਆਂ ਨੇ, ਉਸ ਨਾਲ ਗੱਲਬਾਤ ਤੇ ਕਰ ਰਹੇ ਹਾਂ, ਲੇਕਿਨ ਪਾਕਿਸਤਾਨ ਦੇ ਵਿੱਚ ਅ, ਉਹ ਹਸਤੀਆਂ ਜਾਂ ਪਾਕਿਸਤਾਨ ਦੇ ਵਿੱਚ ਉਹ ਸ਼ਖਸੀਆਤ ਜਿਹੜੇ ਐਕਟਿਵਿਸਟ ਹੈਗੇ ਨੇ, ਜਿਹੜੇ ਸਿੱਖੀ ਨੂੰ ਲੈ ਕੇ ਚੱਲ ਰਹੇ ਨੇ, ਜਿਹੜਾ ਸਿੱਖੀ ਨੂੰ ਪਾਕਿਸਤਾਨ ਦੇ ਵਿੱਚ ਇੱਕ ਵੱਡਾ ਨਾਮ ਤੇ ਇੱਕ ਵੱਡਾ ਮੁਕਾਮ ਦਿੱਤਾ ਹੈਗਾ, ਜਸਬੀਰ ਸਿੰਘ ਸਾਹਿਬ ਸਾਡੇ ਨਾਲ ਮੌਜੂਦ ਨੇ, ਚੇਅਰਮੈਨ ਬਲੋਚਿਸਤਾਨ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਹਨਾਂ ਨੂੰ ਇੱਕ ਇਜ਼ਾਜ਼ ਵੀ ਹਾਸਲ ਹੋਇਆ ਹੈਗਾ ਰੀਸੈਂਟਲੀ ਕੁਝ ਦਿਨਾਂ ਦੇ ਵਿੱਚ, ਉਹਦੇ ਬਾਰੇ 'ਚ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇਹ ਵਿਚਾਰ ਜਿਹੜੇ ਹੈਗੇ ਆ, ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਹਾਂਜੀ, ਕੀ ਹਾਲ ਚਾਲ ਹੈ ਜੀ?
ਸਭ ਤੋਂ ਪਹਿਲੇ ਤੇ ਮੇਰੇ ਸੁਣਨ ਵਾਲਿਆਂ ਨੂੰ ਤੁਹਾਡੇ ਟੀਵੀ ਦੇ ਥਰੂ, ਤੁਹਾਡੇ ਚੈਨਲ ਦੇ ਥਰੂ ਮੈਂ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪੰਜ ਸੌ ਪਚਵੰਜਾ ਸਾਲਾਂ ਦਾ ਮੈਂ ਬਹੁਤ ਬਹੁਤ ਵਧਾਈਆਂ, ਲੱਖ ਲੱਖ ਵਧਾਈਆਂ ਦਿੰਦਾ, ਮੁਬਾਰਕਬਾਦਾਂ ਦਿੰਦਾ ਕਿ ਅਸੀਂ ਪਾਕਿਸਤਾਨ ਦੇ ਵਿੱਚ ਉਹਨੂੰ ਸੈਲੀਬ੍ਰੇਟ ਕਰ ਰਹੇ, ਬਲਕਿ ਪੂਰੀ ਹੀ ਦੁਨੀਆ ਦੇ ਵਿੱਚ ਸੈਲੀਬ੍ਰੇਟ ਕਰ ਰਹੇ ਹਾਂ।
ਅੱਜ ਗੁਰੂ ਗ੍ਰੰਥ ਸਾਹਿਬ ਨੂੰ ਲਿਆਉਣ ਦੀ ਇੱਕ ਵੱਡੀ ਸਾਦਤ, ਉਹ ਇੱਕ ਐਸਾ ਮੂਵਮੈਂਟ ਜਿਹੜਾ ਹਰ ਇਨਸਾਨ ਦੀ ਖਾਹਿਸ਼ ਹੁੰਦੀ ਹੈਗੀ ਹੈ, ਸਪੈਸ਼ਲੀ ਸਿੱਖੀ ਦੇ ਨਾਲ ਜਿਹੜੇ ਮੁਨਸਲਿਕ ਲੋਕ ਨੇ, ਉਹਨਾਂ ਦੀ ਤੇ ਵਾਸਤੇ ਤੇ ਇੱਕ ਬਹੁਤ ਵੱਡੀ ਗੱਲ ਹੈਗੀ ਹੈ। ਇਸ ਇਸ ਦੇ ਬਾਰੇ ਥੋੜ੍ਹਾ ਦੱਸੋ ਕਿ ਇਹ ਇਜ਼ਾਜ਼ ਤੁਹਾਨੂੰ ਕਿਵੇਂ ਮਿਲਿਆ, ਇਹ ਕਿਸ ਤਰ੍ਹਾਂ ਚੱਲਿਆ, ਕਿੱਥੋਂ ਆਇਆ?
ਅੱਛਾ, ਤੁਸੀਂ ਬੜਾ ਅੱਛਾ ਸਵਾਲ ਕੀਤਾ ਨਾਸਰ ਸਾਹਿਬ। ਇਹ ਇਜ਼ਾਜ਼ ਆਇਆ ਸੇਵਾ ਗੁਰੂ ਸਾਹਿਬ ਨੇ ਇਸ ਵਾਰੀ ਦਾਸ ਕੋਲੋਂ ਲਈ ਆ ਔਰ ਮੈਂ ਬਹੁਤ ਹੀ ਜਿਹੜਾ ਨਾ ਧੰਨਵਾਦ ਕਰਨਾ ਗੁਰਦੁਆਰਾ ਸਿੱਖ ਪ੍ਰਬੰਧਕ ਕਮੇਟੀ ਅ, ਦਿੱਲੀ ਵੱਲੋਂ ਔਰ ਸਾਡੇ ਅਕਾਲ ਤਖਤ ਸਾਹਿਬ ਵੱਲੋਂ ਔਰ ਸਾਡੇ ਜਿਹੜੇ ਅ, ਅ, ਪਰਵਿੰਦਰ ਸਿੰਘ ਟਾਂਡੀ ਸਾਹਿਬ ਨੇ ਔਰ ਸਾਡੇ ਜਥੇਦਾਰ ਨੇ, ਉਹਨਾਂ ਨੇ ਅ, ਉਹਨਾਂ ਦੇ ਕਹਿਣ ਦੇ ਉੱਤੇ ਅ, ਕਮੇਟੀ ਨੇ ਸਾਡੀ ਗੱਲ ਮੰਨੀ ਔਰ ਬਲੋਚਿਸਤਾਨ ਵਾਸਤੇ ਇਸ ਵਾਰੀ ਛੇ ਸਰੂਪ ਸਾਨੂੰ ਉਹਨਾਂ ਨੇ ਅ, ਦਿੱਤੇ ਹਨ, ਅ, ਭੇਜੇ ਹਨ ਤੇ ਅਸੀਂ ਉਹਨਾਂ ਦਾ ਬਹੁਤ ਹੀ ਪੰਜ ਸੌ ਪਚਵੰਜਾ ਸਾਲਾਂ ਤੇ ਬਹੁਤ ਹੀ ਧੰਨਵਾਦ ਕਰਨੇ। ਖਾਸ ਕਰਕੇ ਅ, ਮੈਂ ਖੁਦ ਪਰਵਿੰਦਰ ਸਿੰਘ ਟਾਂਡੀ ਸਾਹਿਬ ਦਾ ਅ, ਬਹੁਤ ਹੀ ਧੰਨਵਾਦ ਕਰਨਾ ਕਿ ਉਹਨਾਂ ਉਹਨਾਂ ਨੇ ਸਾਡੀ ਆਵਾਜ਼ ਸੁਣੀ। ਬਲੋਚਿਸਤਾਨ ਤੋਂ ਵੀ ਸਿੱਖ ਰਹਿੰਦੇ ਆ, ਕਿਉਂਕਿ ਪੂਰੇ ਹੀ ਪਾਕਿਸਤਾਨ 'ਚ ਅ, ਦੇਸ਼ਾਂ ਵਿਦੇਸ਼ਾਂ ਤੋਂ ਆਈਆਂ ਹੋਈਆਂ ਸੰਗਤਾਂ ਔਰ ਪਾਕਿਸਤਾਨ ਦੇ ਵਿੱਚ ਜਿਹੜੇ ਚਾਰੋਂ ਸੂਬਿਆਂ ਦੇ ਵਿੱਚ ਸਾਡੇ ਸਿੱਖ ਅ, ਰਹਿੰਦੇ ਹਨ, ਸਾਡੀ ਜਿਹੜੀ ਕਮਿਊਨਿਟੀ ਰਹਿੰਦੀ ਹੈ, ਉਹਨਾਂ ਦੀ ਆਵਾਜ਼ ਉਹਨਾਂ ਨੇ ਸੁਣੀ ਹੈ ਔਰ ਸਾਡੇ ਵਾਸਤੇ ਫਿਰ ਪਾਲਕੀ ਸਾਹਿਬ ਵੀ ਆਏ ਨੇ, ਉਹਨਾਂ ਦੀ ਵੀ ਜਿਹੜੀ ਨਾ ਸਾਨੂੰ ਸੇਵਾ ਸੀ ਤੇ ਅਸੀਂ ਲੈ ਕੇ ਆਏ ਉਹਨਾਂ ਨੂੰ ਅ, kartarpur sahib ਵਾਸਤੇ। ਉਹਨਾਂ ਦੇ ਵੀ ਅਸੀਂ ਬਹੁਤ ਵੱਡਾ ਧੰਨਵਾਦ ਕਰਨੇ ਆ ਔਰ ਇੱਦਾਂ ਹੀ ਸਾਡੀ ਉਹ ਮਦਦ ਕਰਦੇ ਰਹਿਣਗੇ।
ਅਸੀਂ ਪਾਕਿਸਤਾਨ ਦੇ ਵਿੱਚ ਆਪਣੀ ਸਿੱਖੀ ਨੂੰ, ਕਿਉਂਕਿ ਪਾਕਿਸਤਾਨ ਸਾਰਿਆਂ ਨੂੰ ਹੀ ਆਜ਼ਾਦੀ ਦਿੰਦਾ ਹੈ, ਸਾਨੂੰ ਕੋਈ ਰੋਕ ਟੋਕ ਨਹੀਂ ਹੈ। ਅਸੀਂ ਪਾਕਿਸਤਾਨ ਦੇ ਵਿੱਚ ਕਾਇਦੇ ਆਜ਼ਮ ਨੇ ਕਿਹਾ ਨਾ ਕਿ ਹਿੰਦੂ, ਸਿੱਖ, ਈਸਾਈ ਸਾਰੇ ਆਪਣੇ ਮਜ਼ਹਬਾਂ 'ਚ ਆਜ਼ਾਦ ਹਨ, ਤੇ ਅਸੀਂ ਆਜ਼ਾਦ ਹੀ ਹਾਂ। ਔਰ ਅਸੀਂ ਇਹੀ ਕੋਸ਼ਿਸ਼ ਕਰਨੇ ਆ ਕਿ ਆਜ਼ਾਦੀ ਦੇ ਨਾਲ ਹੀ ਸਾਨੂੰ ਸਾਰੀਆਂ ਚੀਜ਼ਾਂ ਅ, ਮਿਲਦੀਆਂ ਨੇ। ਪਾਕਿਸਤਾਨ ਦੇ ਵਿੱਚ ਅਸੀਂ ਆਜ਼ਾਦ ਆ, ਜਿਹੜੀਆਂ ਸਾਨੂੰ ਅਮ, ਬਾਕੀ ਦੀਆਂ ਜ਼ਰੂਰਤਾਂ ਨੇ ਉਹ ਵੀ ਅ, ਸਾਡੀ ਸਿੱਖ ਸੰਗਤਾਂ ਪੂਰੀਆਂ ਕਰਦੀਆਂ ਨੇ। ਤੇ ਅੱਜ ਦੇ ਦਿਨ ਅਸੀਂ ਬੜੇ ਹੀ ਖੁਸ਼ ਹਾਂ। ਅਸੀਂ ਸਾਰਿਆਂ ਨੂੰ ਹੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹ ਸਾਲਾਂ ਜਿਹੜੇ ਮਨਾਏ ਜਾ ਰਹੇ ਨੇ gurpurab, ਉਹਨਾਂ ਦੀ ਲੱਖ ਲੱਖ ਵਧਾਈ ਕਹਿ ਰਹੇ ਹਾਂ।
ਅੱਛਾ ਜਸਬੀਰ ਸਿੰਘ ਸਾਹਿਬ, ਇਹ ਇਹ ਮੈਨੂੰ ਦੱਸੋ ਕਿ ਅ, ਪਾਕਿਸਤਾਨ ਦੇ ਵਿੱਚ ਇੱਕ ਵੱਡੀ ਜ਼ਿੰਮੇਵਾਰੀ ਹੈ ਤੁਹਾਡੇ ਸਿਰ ਦੇ ਉੱਤੇ, ਅ, ਠੀਕ ਹੈ, ਕਿਉਂਕਿ ਅ, ਪੂਰੀ ਦੁਨੀਆ ਦੇ ਵਿੱਚ ਇੱਕ ਗਲੋਬਲ ਵਿਲੇਜ ਪੂਰੀ ਦੁਨੀਆ ਬਣ ਗਈ ਹੈ। ਉਹਨੂੰ ਲੈਂਦਿਆਂ ਹੋਇਆਂ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਪਾਕਿਸਤਾਨ ਦੀ ਸਿਕਿਉਰਿਟੀ ਦੀ ਵੀ ਗੱਲਾਂ ਹੁੰਦੀਆਂ, ਪਾਕਿਸਤਾਨ ਦੇ ਇੰਤਜ਼ਾਮਾਤ ਤੇ ਵੀ ਗੱਲਾਂ ਹੁੰਦੀਆਂ ਨੇ, ਠੀਕ ਹੈ। ਅ, ਇਹ ਕਿੰਨਾ ਕੁ ਟਫ ਹੈ, ਕਿੰਨਾ ਕੁ ਲੈ ਕੇ ਤੁਸੀਂ ਚੱਲਦੇ ਹੋ? ਸਾਲ ਦੇ ਵਿੱਚ ਦੋ ਵੱਡੇ ਇਵੈਂਟ, ਵਿਸਾਖੀ, ਉਸ ਤੋਂ ਬਾਅਦ gurpurab, ਇਹ ਦੋਵਾਂ ਇਵੈਂਟਸ ਨੂੰ ਤੁਸੀਂ ਪੂਰਾ ਸਾਲ ਭਰ ਕਿਸ ਮਿਹਨਤ ਦੇ ਨਾਲ ਕਰਦੇ ਹੋ? ਇਹ ਕਿੰਨੀ ਕੁ ਮੁਸ਼ੱਕਤ ਹੈ, ਇਹਦੇ ਪਿੱਛੇ ਕੀ ਕਹਾਣੀ ਹੈਗੀ ਹੈ?
ਅ, ਭਾਈ ਸਾਹਿਬ ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਸਾਡੇ ਅਸਥਾਨ ਹਨ, ਜਿਸ ਤਰ੍ਹਾਂ ਕਿ ਜਨਮ ਅਸਥਾਨ ਤੇ ਅਸੀਂ ਖੜੇ ਹਾਂ ਔਰ ਜਿਸ ਤਰ੍ਹਾਂ ਕਰਤਾਰਪੁਰ ਕੋਰੀਡੋਰ ਆ, ਸਿੱਖੀ ਦੀ ਜਿਹੜੀ ਰੂਟਸ ਆ, ਜੜ ਜਿਹਨੂੰ ਕਹਿੰਦੇ ਆ ਅਸੀਂ, ਅਕਾਲ ਪੁਰਖ ਵੱਲੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਹੀ ਪੈਦਾ ਹੋਏ ਨੇ ਤੇ ਆਖਰੀ ਜਿਹੜਾ ਉਹਨਾਂ ਦਾ ਸਮਾਂ ਸੀ ਉਹ ਇੱਥੋਂ ਹੀ ਉਹਨਾਂ ਨੇ ਪਰਦਾ ਪਾਇਆ, ਇੱਥੋਂ ਹੀ ਅ, ਚੱਲਣਾ ਕੀਤਾ ਅਕਾਲ ਪੁਰਖ ਦੇ ਘਰ ਦੇ ਵਿੱਚ। ਤੇ ਇਹ ਜਗ੍ਹਾ ਜਿਹੜੀ ਹੈ ਨਾ, ਹਰ ਸਿੱਖ ਦੁਨੀਆ ਦੇ ਵਿੱਚ ਜਿਸ ਕੋਨੇ 'ਚ ਵੀ ਬੈਠਾ ਹੈ, ਇਹ ਪਾਕਿਸਤਾਨ ਦੀ ਧਰਤੀ ਉਹਦੇ ਵਾਸਤੇ ਓਨੀ ਹੀ ਮੋਤਬਰ ਹੈ, ਓਨੀ ਹੀ ਤਬਰਕ ਦੇ ਤੌਰ ਤੇ ਉਹ ਲੋਕ ਇੱਥੇ ਆਉਂਦੇ ਨੇ। ਸਾਡੇ ਸ਼ਰਧਾਲੂ ਜਿੰਨੇ ਵੀ ਨੇ ਪੂਰੀ ਦੁਨੀਆ 'ਚ, ਇਹ ਅੱਜ ਤੁਸੀਂ ਦੇਖ ਰਹੇ ਹੋ ਉੱਥੇ ਕਿ ਹਜ਼ਾਰਾਂ ਦੀ ਤਾਦਾਦ ਨਾਲ, ਲੱਖਾਂ ਦੀ ਤਾਦਾਦ ਨਾਲ ਲੋਕ ਆਏ ਹਨ। ਇਹ ਸਾਡੇ ਅ, ਚੜ੍ਹਦੇ ਪੰਜਾਬ ਤੋਂ ਵੀ ਆਏ ਨੇ ਤੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਆਏ ਨੇ। ਤੇ ਇਹ ਧਰਤੀ ਜਿਹੜੀ ਆ, ਇਹ ਪੂਰੀ ਦੁਨੀਆ ਵਾਸਤੇ ਇੱਕ ਤਬਰਕ ਰੱਖਦੀ ਆ। ਹਰ ਸ਼ਖਸ ਚਾਹੁੰਦਾ ਕਿ ਸ਼੍ਰੀ nankana sahib ਜਾਇਆ ਜਾਏ, ਜਨਮ ਸਥਾਨ ਜਾਇਆ ਜਾਏ, ਕਰਤਾਰਪੁਰ ਦੇ ਦਰਸ਼ਨ ਹੋਣ, ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਹੀ ਜਦੋਂ ਉਹਨਾਂ ਨੇ ਜਨਮ ਲਿਆ ਇਸ ਧਰਤੀ ਦੇ ਉੱਤੇ, ਫਿਰ ਜਦੋਂ ਇਸ ਦੁਨੀਆ ਦੇ ਉੱਤੋਂ ਅ, ਪਰਦਾ ਕੀਤਾ ਅਕਾਲ ਪੁਰਖ ਦੇ ਘਰ, ਤੇ ਇਹ ਉਹ ਵੀ ਪਾਕਿਸਤਾਨ 'ਚ ਹੀ ਹੈਗਾ। ਤੇ ਮੈਂ ਤੇ ਇਹੀ ਸਮਝਣਾ ਕਿ ਪੂਰੇ ਪਾਕਿਸਤਾਨ, ਬਲਕਿ ਸਿੱਖ ਨਹੀਂ, ਇੱਥੇ ਅ, ਹਿੰਦੂ, ਸਿੱਖ, ਈਸਾਈ ਔਰ ਸਾਡੇ ਮੁਸਲਮਾਨ ਭਰਾ ਬਹੁਤ ਆਏ ਨੇ। ਸਵੇਰੇ ਅਸੀਂ ਤਕਰੀਬ ਦੇ ਵਿੱਚ ਸਾਂ ਤੇ ਦਰਬਾਰ ਸਾਹਿਬ ਹਜ਼ੂਰ ਸਾਹਿਬ ਦੇ ਵਿੱਚ ਮੀਆਂ ਮੀਰ ਸਾਹਿਬ ਦੇ ਦਰਬਾਰੀ ਔਰ ਉਹਨਾਂ ਦੀ ਫੈਡਰੇਸ਼ਨ ਵਾਲੇ ਆਏ ਸਨ। ਤੇ ਬੜੇ ਹੀ ਖੁਸ਼ੀ ਸਾਨੂੰ ਹੁੰਦੀ ਆ ਜਦੋਂ ਮਿਲ ਕੇ ਇੱਕ ਅਸੀਂ ਮਜ਼ਹਬੀ ਹਮ ਆਹੰਗੀ ਨੂੰ ਪ੍ਰਮੋਟ ਕਰਨੇ ਆ, ਔਰ ਇਹਦੇ 'ਚ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਿਹੜਾ ਮੈਸੇਜ ਆ ਉਹ ਵੀ ਜਾਂਦਾ ਲੋਕਾਂ ਵਾਸਤੇ ਕਿ ਗੁਰੂ ਨਾਨਕ ਦੇਵ ਜੀ ਇਨਸਾਨੀਅਤ ਦੇ ਕਿੱਡੇ ਵੱਡੇ ਪੈਗੰਬਰ ਸਨ।
ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ, ਬਹੁਤ ਚੰਗਾ ਲੱਗਾ। ਅ, ਨਾਜ਼ਰੀਨ, ਜਸਪੀਰ ਸਿੰਘ ਸਾਹਿਬ ਜਿਹੜੇ ਨੇ ਉਹ ਸਾਡੇ ਨਾਲ ਜਿਹੜੇ ਹੈਗੇ ਨੇ ਉਹ ਮੌਜੂਦ ਹੈ, ਉਹ ਹਮਾ ਵਕਤ ਮੌਜੂਦ ਨੇ। ਉਹ ਆਪਣੀ ਮੌਜੂਦਗੀ ਦਾ ਅਹਿਸਾਸ ਜਿਹੜਾ ਹੈਗਾ ਉਹ ਦਿਲਾਉਂਦੇ ਰਹਿੰਦੇ ਨੇ। ਇਹ ਮੁਖ਼ਤਲਿਫ ਕੰਮਾਂ ਦੇ ਵਿੱਚ ਹਰ ਪਾਸੇ ਕੰਮ ਕਰਦੇ, ਲੋਕਾਂ ਨੂੰ ਜੋੜਦੇ ਨਜ਼ਰ ਆਉਂਦੇ ਨੇ। ਅਸੀਂ ਹੋਰ ਵੀ ਜਿੰਨੇ ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਆਈਆਂ ਨੇ, ਉਹਨਾਂ ਨਾਲ ਗੱਲ ਕਰਕੇ ਉਹਨਾਂ ਦੀ ਗੱਲਬਾਤ ਜਿਹੜੀ ਹੈਗੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। Indoz T V ਵੇਖਦੇ ਰਹੋ।